ਜਦੋਂ ਉਹ ਬ੍ਰਹਮ ਗਿਆਨ ਅੰਦਰ ਪ੍ਰਚੰਡ ਹੋ ਜਾਏ, ਫਿਰ ਉਹ ਅਵਸਥਾ ਆਉਂਦੀ ਹੈ ਕਿ ਤਿੱਥੈ ਨਾਦ ਵਿਨੋਦ ਕੋਟ ਆਨੰਦ। ਧੰਨ ਗੁਰੂ ਤੇਗ ਬਹਾਦਰ ਨਾਮੇ ਪਾਤਸ਼ਾਹ, ਆ ਹੁਣ ਮੱਘਰ ਦਾ ਮਹੀਨਾ ਆਉਣਾ ਹੈ। ਸਤਿਗੁਰੂ ਜੀ ਨੇ ਮੱਘਰ ਦੇ ਮਹੀਨੇ ਹਿੰਦੂ ਧਰਮ ਦੇ ਵਾਸਤੇ ਸਤਿਗੁਰਾਂ ਨੇ ਸੀਸ ਦਾ ਬਲੀਦਾਨ ਦਿੱਤਾ। ਗੁਰੂ ਦੇਵ ਪਿਤਾ ਜੀ ਨੂੰ ਜਦ ਪਿੰਜਰੇ ਵਿੱਚ ਕੈਦ ਕੀਤਾ ਗਿਆ, ਉਹ ਪਿੰਜਰੇ ਵਿੱਚ ਨਾ ਖੜ ਹੁੰਦਾ ਸੀ, ਨਾ ਬੈਠ ਹੁੰਦਾ ਸੀ। ਸਾਧ ਸੰਗਤ ਜੀ, ਪਿੰਜਰੇ ਵਿੱਚ ਸੂਲਾਂ ਲੱਗੀਆਂ ਨੇ, ਸੂਲਾਂ ਨੂੰ ਵੀ ਪਾਣ ਦਿੱਤੀ ਹੈ ਜ਼ਹਿਰ ਦੀ। ਪਰ ਦੇਖੋ ਸਤਿਗੁਰੂ ਸੱਚੇ ਪਾਤਸ਼ਾਹ, ਔਰੰਗਜ਼ੇਬ ਕਹਿੰਦਾ ਆ ਕਿ ਦੁਖੀ ਹੋਣਗੇ, ਇਹ ਤੰਗ ਹੋਣਗੇ ਪਿੰਜਰੇ ਦੇ ਵਿੱਚ, ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨਾਮੇ ਪਾਤਸ਼ਾਹ ਪਿੰਜਰੇ ਦੇ ਵਿੱਚ ਹੀ ਖੜੇ ਰਹੇ। ਸੱਚੇ ਪਾਤਸ਼ਾਹ ਮਹਾਰਾਜ ਉੱਥੇ ਖੜ ਕਰਕੇ ਵੀ ਆਪਣੇ ਆਨੰਦ ਦੇ ਵਿੱਚ ਹੀ ਰਹੇ, ਕਿਉਂਕਿ ਉਹ ਬ੍ਰਹਮ ਗਿਆਨੀ ਬਣਾਉਣ ਵਾਲੇ ਉਹਦੇ ਆਪ ਵਾਹਿਗੁਰੂ ਪਰਮੇਸ਼ਰ ਹੈ। ਤੇ ਸਾਧ ਸੰਗਤ ਜੀ, ਭਾਈ ਸਤੀ ਦਾਸ ਮਤੀ ਦਾਸ ਜੀ ਵਰਗੇ ਜਿਹੜੇ ਮਹਾਤਮਾ ਗੁਰਮੁਖ ਨੇ, ਉਹ ਮਹਾਤਮਾ ਗੁਰਮੁਖਾਂ ਦੇ ਅੰਦਰ ਉਹ ਅਵਸਥਾ ਐਸੀ ਕਿ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਵਿਨੋਦ ਕੋਟ। ਸਾਧ ਸੰਗਤ ਜੀ, ਉੱਥੇ ਬੰਦ ਬੰਦ ਕਟਵਾ ਕੇ, ਖੋਪਰ ਲਹਾ ਕੇ ਉਹ ਆਨੰਦ ਦੀ ਅਵਸਥਾ ਅੰਤ ਸਮੇਂ ਤੱਕ ਰਹਿੰਦੀ ਹੈ। ਤੋ ਤਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੱਸਦੇ ਹੈ।